ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋ ਬਈ ਜੇ ਸੋਚੀ ਲੱਖ ਵਾਰ ਕੈ ਚਿਤ ਨਾ ਹੋ ਬਈ ਜੇ ਲਾਈ ਰਹਾ ਲਿਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹਸ ਅਣਪਾ ਲਖ ਹੋਇ ਤੈ ਕਿਨਾ ਚੱਲੇ ਨਾਲੇ ਕਿੰ ਸਚਿਆਰਾ ਹੋਈ ਐ ਕਿੰ ਕੋੜਾ ਟੁੱਟੈ ਪਾਲ ਕਮਨ ਸਾਈਂ ਚਲਣਾ ਨਾਨਕ ਕੀਿਆ ਨਾਲੇ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਗੁਡਿਆਈ ਹੁਕਮੇ ਉਤਮਨੀਚ ਹੁਕਮ ਲਿਖ ਦੁਖ ਸੁਖ ਪਾਈਐ ਨਾ ਹੁਕਮੀ ਬਖੀਐ ਸੇ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕੁ ਗੁਪਨ ਜੀ 부ਜੈ ਤਾ ਹਮੈ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਣੇ ਈਸ਼ਾਨੇ ਗਾਵੇ ਕੋ ਗੁਣ ਵਡਿਆਈਆ ਚਾਰ ਗਾਵੇ ਕੋ ਗਿਤੇਆ ਵਿਖਮ ਵਿਚਾਰੇ ਗਾਵੇ ਕੋ ਸਾਜ ਕਰੇ ਤਨ ਖੇਹ ਗਾਵੇ ਕੈ ਫਿਰਦੀ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵਿਖੇ ਹਰ ਤਰ੍ਹਾਂ ਦੂਰੇ ਕਥਨਾ ਕਥੀ ਨਾ ਆਵੈ ਟੋਟ ਕਥਤ ਕਥੀ ਕੋਟੀ ਕੋਟੋ ਦੇਂਦਾ ਦੇ ਲੈਂਦੇ ਥਕ ਪਾਹੇ ਬਜਵੰਤ ਕਾਈ ਕਾਈ ਹੁਕਮੇ ਹੁਪਮ ਚਲਾਏ ਰਾਹੋ ਨਾਨਕ ਵਿਖੇ ਦੇ ਫਿਰਦਾ ਹੋ ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਅੱਖੇ ਮੰਗੇ ਦੇਂਦੇਂ ਦਾਤਿ ਰਦਾ ਫਿਰ ਕਿ ਅੱਗੇ ਰੱਖੀਐ ਜਿਤ ਤਿਸੈ ਦਰਬਾਰ ਮੋਹ ਕੀ ਬੁਲਣ ਬੋਲੀਐ ਜਿਤ ਸੁਣ ਤਰੇ ਪਿਆਰੇ ਅੰਮ੍ਰਿਤ ਵੇੜਾ ਸਚ ਨਾਮ ਵਡਿਆਈ ਵਿਚਾਰ ਕਰਮੀ ਆਵੇ ਕੱਪੜਾ ਜਨੀ ਮੁਕਤਿ ਵਾਰੀ ਨਾਨਕ ਇਹ ਮੈਂ ਜਾਣੀਐ ਸਭ ਆਪੇ ਸਚਿਆਰ ਆਪੇ ਆ ਜਾਏ ਕਿਤਾ ਨ ਹੋਵੇ ਆਪੇ ਆਪ ਰੰਝਨ ਸੋਏ ਜਿਸ ਸੇ ਬਿਆਸਿ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਪਾਭੀਐ ਸੁਣੀਐ ਮਨ ਮੁਖ ਪਰ ਹਾਸੋ ਘਰ ਲੈ ਜਾਏ ਮੁਖ ਨਾਦਨ ਗੁਰਮੁਖ ਬੇਦਨ ਗੁਰਮੁਖ ਰਹਾ ਸਮਾਈ ਗੁਰੇਸ਼ਰ ਗੁਰਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਖਾ ਨਹੀਂ ਕਹਿਲਾ ਕਥ ਨਾ ਜਾਈ ਗੁਰਾ ਇਕ ਦੇਹ 부ਝਾਈ ਸੋ ਮੈਂ ਵਿਸਰਨਾ ਜਾਈ ਤੇਰ ਤਣਾਵਾ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰਖ ਪਾਈ ਵੇਖਾ ਬਿਨ ਕਰਮਾਂ ਕੇ ਮਿਲ ਲਈ ਮਾਤ ਵਿੱਚ ਰਤਨ ਜਵਾਹਰ ਮਾਨ ਇੱਕ ਜੇਕ ਗੁਰ ਕੀ ਸਿੱਖ ਸੁਣੀ ਨਾ ਇੱਕ ਦੇਹੀ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜੁਚਾਰੇ ਆ ਜਾ ਹੋਰ ਸੁਣੀ ਹੋਏ ਨਮਾਖੰਡਾਂ ਵਿੱਚ ਜਾਣੀ ਐ ਨਾਲ ਚਲੇ ਸਭ ਕੋਏ ਸਕੀਰਤ ਜਗਲੇ ਜੇ ਤਿਸ ਨਦਰਨਾਯਾ ਵਈ ਤਾ ਬਾਤ ਨ ਪੁੱਛੇ ਕੇ ਨਾਨਕ ਕੀਟ ਕਾ ਦੋਸ਼ੀ ਦੋਸ਼ ਤਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਹੈ ਧਰਤ ਭਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸੁਹੈ ਕੁੰਸ ਕੇ ਕਾਲੀ ਨਾਨਕ ਭਗਤਾ ਸਦਾ ਵਿਗਾ ਸੁਣਿਆ ਧੂਪ ਪਾਪਾ ਨਾਸਿ ਸੁਣਿਆ ਈਸ਼ਰ ਬਰਮਾ ਇੰਦ ਸੁਹੈ ਸੁਣਿਆ ਜੋਗ ਜੁਗਤ ਤਨ ਭੇਦ ਸਹੈ ਸ਼ਾਸਤਿ ਸਿਮਰਤਿ ਵੇਦਿ ਨਾਨਕ ਭਗਤਾ ਸਦਾ ਵਿਗਾਸ ਸਹੈ ਗੁਰ ਪਰਕਾਣਾਸੀ ਸੁਣਿਆ ਸਤ ਸੰਤੋਖ ਗਿਆਨ ਸਹੈ ਅਸਕ ਕ੍ਰਿਸ਼ਨਾਨੇ ਸੁਣਿਆ ਪੜ ਪੜ ਪਾਵੈ ਮਾਨ ਸਹੈ ਨਗੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸਹੈ ਗੁਰ ਪਰਕਾਣਾਸੀ ਸੁਣਿਆ ਸਰਾ ਗੁਣਾ ਕੇ ਗਾਹ ਸਹੈ ਸੇਪੀਤ ਪਤਸ਼ਾਹ ਸੁਣਿਆ ਅੰਦੇ ਪਾਵੈ ਰਾਹੋ ਸਹੈ ਸਨਾਣਕ ਭਗਤਾ ਸਦਾ ਵਿਗਾਸ ਮਨੇ ਜੋਤ ਕਾ ਕਨਾਸੇ ਮਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਖਣ ਹਾਰ ਮਨੇ ਕਬਹਿ ਕਨ ਵਿਚਾਰੇ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਸਰਤੋ ਹੋਵੇ ਮਨ ਬੁੱਧ ਮਨੈ ਸਗਲਪ ਵੜਕੇ ਸੁਧੈ ਮਨੈ ਮੂੰ ਚੋਟਾ ਨ ਖਾਏ ਮਨੈ ਜਨ ਕੇ ਸਾਥ ਨ ਜਾਏ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾਣੈ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਪਤਸ ਪ੍ਰਗਟ ਜਾਏ ਮੰਨੈ ਮਗਨਾ ਚਲੈ ਪੰਥ ਮੰਨੈ ਧਰਮ ਸੇਤੀ ਸੰਬੰਧ ਐਸਾ ਨਾਮ ਰੰਝਨ ਹੋਵੇ ਜੇ ਕੋ ਮਨ ਜਾਣੈ ਮਨ ਪੂਏ ਮੰਨੈ ਪਾਵੇਂ ਮੋਖ ਦੁਆਰ ਮੰਨੈ ਪਰਵਾਰ ਸਦਾរី ਮੈਂ ਤਰੈ ਤਾਰੇ ਗੁਰ ਸਿਖ ਮੰਨੈ ਨਾਨਕ ਭਵੇ ਲਖੀਐ ਐਸਾ ਨਾਮ ਰੰਝਨ ਹੋਵੇ ਜੇ ਕੋ ਮਨ ਜਾਣੈ ਮਨ ਪੂਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜ ਪੰਚੇ ਸੋ ਹੈ ਦਰਜਾਨ ਬੱਚਾ ਕਾ ਰੂਪ ਦੇਖ ਧਿਆਨ ਦੇ ਦੇਖੋ ਕਹ ਕਰੇ ਵਿਚਾਰ ਦੇਖੇ ਕੜੈ ਨਾ ਇਸਮਾਰੇ ਔ ਧਰਮ ਦਇਆ ਕਾ ਪੂਤ ਸੰਤੋਖਾਵਕਿਆ ਜੀਸੂ ਤੇ ਦੇਖੋ 부ਜੈ ਹੋਵੇ ਸਚਿਆਰ ਤਪ ਲੈ ਉਪਰ ਕੇ ਤਪਾਰੀ ਤਤੀ ਹੋਰ ਪਰੈ ਹੋਰ ਹੋਰ ਇਸੇ ਭਾਰਤ ਲੈ ਕਹਨ ਜੋਰੇ ਏ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਬੜੀ ਕਲਾਮ ਹੈ ਇਹੋਲੇ ਖਾਲਿਕ ਜਾਣੈ ਕੋਏ ਕੀਤਾ ਤਾਨ ਸਵਾਲੇ ਹਰੂਪ ਕੀਤਾ ਜਾਣੈ ਕੌਣ ਤੂ ਤੇ ਕੀ ਤਪਸਾਓ ਏਕੋ ਕਵਾਓ ਇਸੇ ਹੋਏ ਲਗ ਦਰੀਆਉ ਕੁਦਰਤ ਕਵਣ ਕਹਾ ਵਿਚਾਰ ਮਰਨ ਜਮਾ ਇੱਕ ਬਾਰੀ ਜੋ ਤੁਧ ਭਾਵੈ ਸਾਈ ਭਲੀਕਾਰ ਸਦਾ ਸਲਾਮਤ ਰੰਕਾਰੀ ਅਸੰਖ ਜਪ ਸੰਖ ਭਾਉ ਅਸੰਖੂਜਾ ਸੰਤ ਰਤਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਤ ਜੋਗਮੰਦ ਰਹੈ ਉਦਾਸੀ ਅਸੰਖ ਭਗਤ ਹੁਣ ਗਿਆਨ ਵਿਚਾਰ ਸੰਤ ਸਤੀ ਅਸੰਖ ਸੂਰ ਮੂ ਪਖ ਸਾਰ ਕੁਦਰਤ ਕਵਣ ਕਹਾ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਇਪਰਾਹੇ ਅਸੰਖ ਮਲੇਚ ਮਲ ਭਖ ਕਾਹੇ ਅਸੰਖ ਨਿੰਦਕ ਸਿਰ ਕਰਹ ਪਾਰੇ ਨਾਨਕ ਨੀਚ ਕਹੇ ਵਿਚਾਰ ਜਾਮਾ ਇਕ ਵਾਰੀ ਜੋ ਤੁਧ ਭਾਵੈ ਸਾਈ ਭਲੀ ਕਾਰ ਅਸੰਖ ਨਾਮ ਅਸੰਖ ਥਾਮ ਅਗਨ ਗਮ ਸਖ ਲੋ ਅਸੰਖ ਕਹੇ ਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲਿਖਣ ਬੋਲਣ ਬਾਣੀ ਅਖਰਾ ਸਿਰ ਸੰਜੋਗ ਵਖਾਣ ਜਿਨੇ ਜੇ ਫਰਮਾਏ ਤੇ ਤੇ ਪਾਹੀਂ ਚੇਤਾ ਕੀਤਾ ਤੇ ਤਾ ਨਾਉ ਬੰਨਾ ਮੈਂ ਨਾਹੀ ਕੋਥਾਉ ਉਧਰਤ ਕਵਣ ਕਾ ਵਿਚਾਰੇ ਮਾਰਿਆ ਨਾ ਜਾਵਾ ਏਕ ਵਾਰ ਜੁਦਤ ਭਾਵੈ ਸਾਈ ਪਿਕਾਰੇ ਤੂੰ ਸਦਾ ਸਲਾਮਤ ਨਰੰਕਾਰ ਭਈਏ ਹੱਥ ਪੈ ਤਰਦੇ ਆਣੀ ਤੋਤਾ ਉਤਰ ਸਖੇ ਓਸ ਬਲੀਤੀ ਕੱਪੜ ਹੋਏ ਦੇ ਸਾਬੂਨ ਲਈ ਆਹੋ ਧੋਏ ਰਈਏ ਮਤ ਪਾਪਾ ਕੈਸਾਂਗੇ ਓ ਧੋਪੇ ਨਾ ਵੈ ਕੈ ਰੰਗ ਕਮੀ ਪਾਪੀ ਆ ਕਲਨਾਏ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਪੀਜਾ ਪੀਹ ਕਾਹੋ ਨਾਨਕ ਹੁਕਮੀ ਆਵੋ ਜਾਹੋ ਈਰਤ ਤਪ ਤੇ ਆਦਤ ਦਾ ਨੇ ਦੇਖੋ ਪਾਵੇ ਤਿਲਕਾ ਮਾਨ ਸੇਮ ਅਯਮਨ ਕੀਤਾ ਪਾਉ ਅੰਤਰਗਾ ਤੀਰਥ ਮਰਣਾਓ ਸਭੁ ਤੇਰੇ ਮੈਂ ਹਾਹੀ ਰਣਗੁਣ ਕੀਤੇ ਭਗਤ ਨਾ ਹੋਏ ਸਸਤਾ ਬਾਣੀ ਬਰਮਾਓ ਸਾਤੋ ਸੁਹਾਨ ਸਦਾ ਮਨ ਚਾਓ ਕਵਣ ਸੁਵੇਲਾ ਵਕਤ ਕਵਣੇ ਕਵਣਿਤਿਤ ਕਵਣਵਾਰੀ ਕਵਣ ਸਰੁੱਤੀ ਮਾਹੋ ਕਵਣ ਜਿਥੋ ਆ ਆਕਾਰ ਇਹ ਨ ਕਾਇਆ ਪੰਡਤੀ ਜਿਹੋ ਬਹਿਲੇ ਕੁਰਾਨੇ ਵਤਨਾ ਪਾਇਓ ਕਾਦੀਆਂ ਜੇ ਲਿਖਨ ਲੈ ਕੁਰਾਨ ਇਹਦਵਾਰ ਨਾ ਜੋਗੀ ਜਾਣੈ ਇਹਦਵਾਰ ਨਾ ਕੋਈ ਜਾਕਰਤਾ ਸੇ ਠੀਕ ਹੋ ਸਾਜੇ ਆਪੇ ਜਾਣੈ ਸੋਈ ਇਕ ਰਖ ਕਿਸਾ ਲਾਨੀ ਕਿਉ ਮਨੇ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਦੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪਾਉ ਜਾਣੈ ਅੱਗੇ ਗਿਆ ਨਾ ਸੋਹੈ ਔੜ ਕੋ ਔੜ ਕ ਪਾਲ ਥਕੇ ਵੇਦ ਕਹਿਨ ਇੱਕ ਬਾਤ ਲਿਖਾ ਹੋਏ ਤਾਂ ਲਿਖੀ ਐ ਲਿਖਾ ਹੋਏ ਵਿਨਾਸ਼ ਨਾਨਕ ਵੱਡਾ ਕੀ ਐ ਆਪੇ ਜਾਣਿਆ ਵੇ ਸਾਲਾ ਹੀ ਸਾਲਾ ਹੈ ਤੀ ਸੁਰਤ ਨਾ ਪਾਈਆ ਨਦੀਆਂ ਸਮੁੰਦ ਸਾਸ ਸੁਤਾਨ ਗ੍ਰਹ ਸੇਤੀ ਮਾਲ ਤਨ ਤੇਰੀ ਤੁਲਨਾ ਹੋਬਨੀ ਜੇ ਤਿਸ ਮਨੋ ਨਾ ਬਿਸਰੇ ਅੰਤਨਾ ਸਿਫਤੀ ਕਹਿਣਾ ਹੈ ਅੰਤ ਅਤਰ ਕਰਨ ਦੇ ਨੰਤ ਅੰਤਨਾ ਵੇਖਣ ਸੁਣਨਾ ਹੈ ਅੰਤ ਅਤਰ ਜਪ ਕੇ ਮਨ ਮੰਤੇ ਅੰਤਨਾ ਜਾਪੇ ਕੀਤਾ ਆਕਾਰ ਅਤਰ ਜਪ ਪਰਬਾਰੀ ਅੰਤ ਕਾਰਣ ਕੇਤੇ ਬਿਲਲਾਹੇ ਤਾਕੇ ਅਤਰ ਪਾਏ ਚਾਹੇ ਇਹੋ ਅੰਤਨਾ ਜਾਣੈ ਕੋਏ ਤਾਕੇ ਯੇ ਬਤ ਹੋਏ ਵੱਡਾ ਸਾਹਿਬੇ ਉੱਚਾ ਥਾਓ ਜੀ ਏਬੜਾ ਉੱਚਾ ਹੋਵੇ ਕੋਏ ਇਸ ਚੇ ਕੋ ਜਾਣੈ ਸੋਏ ਜੇਗੜੇ ਆਪ ਜਾਣੈ ਆਪ ਆਪ ਬੌਤਾ ਕਰਮ ਲਿਖਿਆ ਨਾ ਜਾਏ ਬੌਤਾ ਦਾਤਾ ਤਿਲ ਲਤਮਾਏ ਕਿਤੇ ਮੰਗੈ ਜੋਦ ਅਪਾਰ ਕਿਤੇ ਗਲਤ ਨਹੀਂ ਵਿਚਾਰੇ ਕਿਤੇ ਖਵ ਤੋ ਟੈਂ ਵੇਕਾਰ ਕਿਤੇ ਹੈ ਲੈ ਮੁਕਰਪਾ ਹੀ ਕਿਤੇ ਮੂਰਖ ਖਾਹੀ ਖਾਹੇ ਕਿਤੇ ਤੁਮ ਖੂਕ ਸਦਮਾਨੀ ਏ ਪੇਦਾਤ ਤੇਰੀ ਦਾਤਾਰ ਅਨਿਕਲਾਸੀ ਪਾਣੇ ਬੁਏ ਹੋਰ ਆਖ ਨਾ ਸਕੈ ਕੋਏ ਉਹ ਜਾਣੇ ਜੀਤੀਆ ਮੁਖਾਏ ਆਪੀ ਜਣ ਅਪੇਦੀ ਆਖਾਂ ਸੇ ਭੇਕੀ ਕੇ ਸੰਬਖਸ਼ੇ ਸਿੱਤ ਸਾਰਾ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮੋਲ ਗੁਣੇ ਮੂਲ ਵਾਪਾਰੀ ਅਮਲ ਵਾਪਾਰੀਏ ਮੂਲ ਪੰਡਾਰ ਅਮੋਲ ਲਾਵੇ ਮੁ ਲੈ ਜਾਹੇ ਅਮੋਲ ਭਾਏ ਮੁੱਲਾ ਸਮਾਹੇ ਅਮੋਲ ਧਰਮ ਮੂਦੀ ਬਾਣੇ ਅਮੋਲ ਤੋਲਾ ਮੂਲ ਪਰਵਾਣ ਅਮੋਲ ਬਖਸ਼ਿਸ਼ ਮੂਲ ਨਿਸ਼ਾਨ ਅਮੋਲ ਕਰਮ ਅਮੁਲ ਫੁਰਮਾਨ ਅਮੋਲ ਮੁਲ ਜਾਹੇ ਆਖਾਖ ਰਹੇ ਲਿਵਲਾਏ ਆਖੈ ਪੜੇ ਕਰੈ ਵਖਿਆਣ ਆਖੈ ਗੋਪੀ ਤੈ ਗੋਵਿੰਦ ਆਖੈ ਕੀਤੇ ਕੀਤੇ ਬੁੱਧ ਆਖੈ ਸੋ ਨਰ ਮੁੰਜਨ ਸੇਵ ਕੀਤੇ ਕਹਿ ਕਹਿ ਉਠ ਉਠ ਜਾਹੇ ਤਾਂ ਆਖ ਨਾ ਸਕੈ ਕੀ ਕੇ ਨਾਨਕ ਜਾਣੈ ਸਾਚਾ ਸੋਏ ਤਾਂ ਲਿਖੀਐ ਸਿਰ ਗਾਵਾ ਰਾਂਗਾ ਵਾਰ ਸੋਦਾ ਕੀ ਵਾਜੇ ਨਾਦ ਅਨੇਕ ਸੰਖਾ ਕੇਤੇ ਬਾਵਨ ਹਾਰੇ ਤੇਤੇ ਰਾਖਰੀ ਸੋ ਕਹੀਨ ਕੇਤੇ ਗਾਵਨ ਹਾਰੇ ਗਾਵੈ ਤੋਨੋ ਪੌਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ ਭਾਵੈ ਜਿਤ ਗ ਬਦਲਿਖ ਜਾੜਿ ਲਿਖ ਲਿਖ ਤਨ ਵਿਚਾਰੇ ਭਾਵੈ ਈਸਰ ਬਰਮਾ ਦੇਵੀ ਸੋ ਹੰਸ ਦਾ ਸਵਾਰੇ ਸਨ ਬੈਠੀ ਦੇਰ ਤਿਆਦਰ ਨਾਲੇ ਗਾਵੈ ਸਿਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਿਤੇ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦ ਨਾਲੇ ਗਾਵੈ ਮੋਹਣੀ ਅਮੋਹ ਸੁਖ ਮਛ ਪਿਆਲੇ ਗਾਵਨ ਰਤਨੋ ਪਾਏ ਤੇਰੇ ਅਠਸਰ ਤੀਰਥ ਨਾਲੇ ਬਸੂਲਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਰੱਖੇ ਤਾਰੇ ਸਹੀ ਤੁਧ ਨੋ ਗਾਵੇ ਜੋ ਤੁਧ ਭਾਵਨ ਨਿਰਤ ਤੇ ਭਗਤ ਰਸਾਲੀ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੇ ਸੂਈ ਸੂਈ ਦਾ ਸਾਚੇ ਸਾਹਿਬ ਸਾਚਾ ਸਜੀਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿੰ ਰਚਾਈ ਹੈ ਰੰਗੀ ਭਾਂਤੀ ਕਰ ਕਰ ਜਿੰਸੀ ਮੈਂ ਜਿੰ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿੰ ਤਿਸਤੀ ਵਿਢਾਈ ਸੂਈ ਕਰਸੀ ਕੰਮ ਨਾ ਕਰਨਾ ਜਾਈ ਜੋ ਪਾਤਸ਼ਾਹੋ ਸਾਹਾ ਪਾਤਸ਼ਾਹ ਸਹਿਬ ਨਾਨਕ ਰਹਿਣ ਰਜਾਈ ਬੰਦਾ ਸੰਤੋਖ ਸਨੰਪਤ ਝੋਲੀ ਧਿਆਨ ਕੀ ਕਰੈ ਬਿਪੂਤੇ ਇੰਥਾ ਕਾਲ ਪੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਭਾਈ ਬੰਤੀ ਸਗ ਜਿਮਤੀ ਮਾਣਿ ਤੇ ਜਗਜੀਤ ਆਦੇਸ ਸੈ ਆਦੇਸ ਆਦ ਨੀਲਾ ਨਾਦ ਨਾਤ ਜੁਗ ਜੁਗ ਇੱਕੋ ਵੇਸ ਬਗਤ ਗਿਆਨ ਦੇ ਆ ਭੰਡਾਰਨ ਘਟਕਟ ਵਜੈ ਨਾਦੇ ਆਪਨਾਥ ਨਾਥੀ ਸਭ ਜਾ ਕੀ ਰਿੱਧ ਸਦਵਰਾ ਸਾਦ ਸਜੋ ਵੀ ਜੋਗ ਚਲਾਵੇ ਲਿਖਿਆ ਮੈਂ ਪਾ ਗਏ ਆਵੇਸ ਤੇ ਸਿਆਦੇਸ ਆਦ ਅਨੀਲ ਅਨਾਤ ਅਨਾਹਤ ਜੁਗ ਜੁਗ ਹੋਏ ਕੋ ਵੇਸ ਇੱਕ ਸਮਾਈ ਜੁਗਤ ਤੇ ਆਈ ਦਿੱਚੇ ਰੇ ਪਰਵਾਨੇ ਇੱਕ ਸੰਸਾਰੀ ਇੱਕ ਭੰਡਾਰੀ ਇਕ ਲਾਏ ਦੀ ਬਾਣ ਜਿਦਿਸ ਭਾਵੈ ਤੇ ਚਲਾਵੇ ਜੀ ਹੋਵੇ ਦਾ ਘਰ ਮਾਲੇ ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਹੋ ਵਿੜਾਣ ਆਦੇਸ ਤੇ ਸਿਆਦੇਸ ਦੇਸੇ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਆਸਣ ਲੋਏ ਲੋਏ ਪੰਡਾਰ ਜੁਗਿ ਸੁਪਾਇ ਸੁ ਇੱਕ ਬਾਦ ਕਰ ਕਰ ਵੇਖੈ ਸਿਰਜਣ ਹਾਰ ਨਾਮ ਸੱਚੀ ਕੀ ਸੱਚੀ ਕਾਰੀ ਆਦੇਸ ਤਸੈ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਜੀਵੋ ਲਖ ਹੀ ਲਖ ਵੇ ਲਖੀ ਸੇ ਲਖ ਲਾ ਗੇੜਾ ਆਖੀ ਹੈ ਇੱਕ ਨਾਮ ਜਗਦੀਸ਼ ਸਿਤਰ ਹਤ ਤਮਕੀਆ ਚਰੀਆ ਹੋਈ ਸੋង ਲਾਇਆ ਆਕਾਸ ਕੀ ਕੀਟਾਂ ਆਈ ਰੀਸ ਨਾਨਕ ਨਜ਼ਰੀ ਪਾਈਐ ਕੂੜੀ ਕੂੜੈ ਠੀਸ ਆਖਣ ਜੋਰ ਚ ਪੈਣਾ ਜੋਰ ਜੋਰ ਨਾ ਮੰਗੜ ਦੇਣਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਹੈ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਕਤੀ ਚ ਪੈ ਸੰਸਾਰੀ ਜੇ ਸਾਥ ਜੋਰ ਕਰ ਵੇਖੈ ਸੋਏ ਨਾਨਕ ਤੁਮ ਨੀਚ ਨਾ ਕੋਏ ਰਾਤੀ ਰੁਤੀ ਥਿੱਤੀ ਵਾਰ ਭਗਤ ਬਾਣੀ ਅੰਗ ਪਾਤਾਲ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਸੇ ਜੀਵਕ ਤਨ ਕੇ ਨਾਮਾ ਨੇ ਕਾ ਅਨੰਤ ਕਰਮੀ ਹੋਏ ਵਿਚਾਰੇ ਸੱਚਾ ਆਪ ਸੱਚਾ ਦਰਬਾਰ ਸੋਹਨ ਪੰਜ ਪਰਵਾਨ ਨਦਰੀ ਕਰਮ ਪਵੈ ਨਿਸ਼ਾਨ ਅਛਪਕਾਈ ਉਥੇ ਪਾਏ ਨਾਨਕ ਗਾਇਆ ਜਾਪੈ ਜਾਏ ਗਿਆਨ ਖੰਡ ਕਾ ਅਖੋ ਕਰਮ ਪਵਨ ਪਾਣੀ ਵੈਸੰਤ ਕੇਤੇ ਕਾਲ ਮਹੇਸ ਕੇਤੇ ਵਰਮੇ ਘਾੜਤ ਘੜੀਆਂ ਹੈ ਰੂਪ ਰੰਗ ਕੇ ਵੇਸ ਕਰਮ ਮੀ ਮੀਰ ਕੀਤੇ ਕੀਤੇ ਧੂਪ ਦੇਸ ਤੇਤੇ ਇੰਦ ਚੰਦ ਸੂਰ ਕیتے ਕیتے ਮੰਡਲ ਦੇਸ ਤੇਤੇ ਸਿੱਧ ਬੁੱਧ ਨਾ ਕیتے ਕੀਤੇ ਦੇਵੀ ਦੇਸ ਤੇਤੇ ਦੇਵਦਾਨ ਮੁਨ ਕیتے ਕیتے ਰਤਨ ਸਮੁੰਦਰ ਕੀਤਿਆਂ ਥਾੜੀ ਕੀਤਿਆਂ ਬਾਣੀ ਕੀਤੇ ਪਾਤ ਰਵਿੰਦ ਤੇਤਿਆਂ ਸੁਰਤੀ ਸੇਵ ਕیتے ਨਾਨਕ ਅੰਤ ਨਾ ਅੰਤ ਗਿਆਨ ਖਾੜੀ ਗਿਆਨ ਪਰਚਾਂਡੇ ਕਿਥਾ ਨਾ ਬినੋਦ ਕੋਟ ਆਨੰਦ ਸਰਖੰਡ ਕੀ ਬਾਣੀ ਰੂਪੇ ਕਿਥਾ ਘਾੜ ਠਕੜੀਏ ਬਹੁਤਾਂ ਨੂੰ ਪਾ کو کہ پچھتا سراں سکھ ہو کوئی ہور تمہیں رام رہا بھرپور کان کے روپ نہ کتنے جن کے رام بسے منماہیں کریں آنند سچا من سوئے ਦਰਕਾਰ ਵੇਖੈ ਨਦਰ ਨਿਹਾਲ ਹੈ ਖੰਡ ਮੰਡਲ ਵਰ ਭਾਡੇ ਦੇਖੋ ਕਥੈ ਤਾ ਅੰਤ ਨਾ ਅੰਤ ਹੈ ਲੋ ਲੋ ਆਕਾਰ ਜਿਨ ਜਿ ਹੁਕਮ ਤਿ ਵੈ ਤਿ ਵਕਾਰ ਵੇਖੈ ਵਿਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਮਹਾਰਾ ਧੀਰ ਸੁਨਿਆਰੇ ਅਹਰਣਾ ਮਤ ਵੇਧ ਤਿਆਰ ਆਪਲਾ ਗਤਕਾ ਭਾਂਡਾ ਪਾਓ ਅੰਮ੍ਰਿਤ ਤਿਤ ਢਾਲ ਹੈ ਸ਼ੁਭ ਸਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਦੇਰਿ ਨਿਵਾਰੇ ਸ਼ਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਹਤ ਦਿਨ ਰਾਤ ਦੁਇ ਦਾਈ ਤਾਇਆ ਖਿਲੇ ਸਗੇ ਜਲ ਤੇ ਚਲ ਆਈਆਂ ਬੁਰਾਈਆਂ ਵਾਚੈ ਧਰਮ ਹਦੂਰ ਕਰਮੀ ਆਪੂ ਆਪਣੀ ਕੇ ਨੇੜੇ ਕੇ ਦੂਰੇ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਲੇ ਤੇ ਮੁਖ ਉਜਲੇ ਕੀਤੀ ਛੁਟੀ ਨਾਲੇ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਲੇ ਤੇ ਮੁਖ ਉਜਲੇ ਕੀਤੀ ਛੁਟੀ ਨਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ